ਹੈ ਤੇ ਦੋਸਤ ਦੇ ਦੋਸਤ ਦੀ ਮਾਂ ਤੇ ਠੰਡ ਹੈ, ਧੁੰਦ ਹੈ ਤੇ ਦੋਸਤ ਦੀ ਮਾਂ ਦੇ ਭੋਗ ਤੇ ਜਾਣ ਦਾ ਸਫ਼ਰ ਹੈ। ਠੰਡ ਹੈ, ਧੁੰਦ ਹੈ ਤੇ ਦੋਸਤ ਦੀ ਮਾਂ ਦੇ ਦੇ ਭੋਗ ਤੇ ਜਾਣ ਦਾ ਸਫ਼ਰ ਹੈ। ਸਫ਼ਰ ਦੌਰਾਨ ਯਾਦ ਕਰਦਾ ਮੈਂ ਆਪਣੀ ਮਾਂ ਦੀਆਂ ਕੁਰਬਾਨੀਆਂ, ਦੋਸਤ ਵੱਲੋਂ ਦੱਸੀਆਂ ਉਸ ਦੀ ਮਾਂ ਦੀਆਂ ਕੁਰ- ਕੁਰਬਾਨੀਆਂ। ਸਫ਼ਰ ਦੌਰਾਨ ਯਾਦ ਕਰਦਾ ਮੈਂ ਆਪਣੀ ਮਾਂ ਦੀਆਂ ਕੁਰਬਾਨੀਆਂ, ਦੋਸਤ ਵੱਲੋਂ ਦੱਸੀਆਂ ਉਸ ਦੀ ਮਾਂ ਦੀਆਂ ਕੁਰਬਾਨੀਆਂ। ਦੋਵਾਂ ਮਾਵਾਂ ਨੂੰ ਚਿਤਵਦੇ ਉਹ ਮੈਨੂੰ ਲੱਗਦੀਆਂ ਇੱਕੋ ਜਿਹੀਆਂ। ਦੋਵੇਂ ਮਾਵਾਂ ਨੂੰ ਚਿਤਵਦੇ ਉਹ ਮੈਨੂੰ ਲੱਗਦੀਆਂ ਇੱਕੋ ਜਿਹੀਆਂ। ਹੁਣ ਮੈਂ ਦੋਸਤ ਦੀ ਮਾਂ ਦੇ ਭੋਗ ਤੇ ਨਹੀਂ, ਸਾਡੀ ਮਾਂ ਦੇ ਭੋਗ ਤੇ ਜਾ ਰਿਹਾ। ਸ਼ੁਕਰੀਆ।